ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿੱਦਿਆ ਜਿਹੜਾ ਹੈ ਤੀਜਾ ਨੇਤਰ ਮੰਨਿਆ ਜਾਂਦਾ ਵੀ ਗੁਰਮਤਿ ਦੇ ਵਿੱਚ ਗੁਰੂ ਕਲਗੀਧਰ ਨੇ ਕਿਹਾ ਵੀ ਵਿੱਦਿਆ ਸਿੱਖਣੀ ਜ਼ਰੂਰ ਪੜ੍ਹਨੀ ਤੇ ਅਨਮਤ ਦੀ ਵਿੱਦਿਆ ਵੀ ਪੜ੍ਹਨੀ ਹੈ। ਇਸੇ ਤਰ੍ਹਾਂ ਬੜੇ ਪ੍ਰਕਾਰ ਦੀ ਜਿਹੜੀ ਵਿੱਦਿਆ ਹੈ, ਦੁਨਿਆਵੀ ਵਿੱਦਿਆ ਵੀ ਤੇ ਇਸੇ ਤਰ੍ਹਾਂ ਗੁਰਮਤਿ ਦੀ ਵਿੱਦਿਆ, ਜਿਹਦੇ ਵਿੱਚ ਵਰਣਮਾਲਾ ਜਾਂ ਜਿਹਨੂੰ ਗੁਰਮੁਖੀ ਦੇ 35 ਵੀ ਬੋਲਦੇ ਨੇ। ਤੇ ਜਦੋਂ ਵੀ ਟਕਸਾਲ ਦੇ ਵਿੱਚੋਂ ਜਾਂ ਕਿਸੇ ਸੰਸਥਾ ਦੇ ਵਿੱਚੋਂ ਪੜ੍ਹਿਆ ਜਾਂਦਾ ਹੈ, ਖਾਸ ਤੌਰ ਤੇ ਦਮਦਮੀ ਟਕਸਾਲ ਦੀ ਮਰਿਆਦਾ ਹੈ, ਆਉਂਦੇ ਭੁਝੰਗੀ ਸਿੰਘਾਂ ਨੂੰ ਪਹਿਲਾਂ 35 ਪੜ੍ਹਾਈ ਜਾਂਦੀ ਹੈ, 35 ਤੋਂ ਬਾਅਦ ਮੁਹਾਰਨੀ ਕਾ ਜਾਪ ਜਿਹੜਾ ਉਹ ਸਿਖਾਇਆ ਜਾਂਦਾ ਹੈ। ਅੱਜ ਸਾਡੇ ਕੋਲ ਇੱਕ ਬੱਚੀ ਆਈ ਜਿਹਦਾ ਅੱਜ ਪਹਿਲਾ ਦਿਨ ਹੈ ਤੇ ਠੀਕ ਹੈ, ਕੁਝ ਅੱਖਰਾਂ ਦਾ ਹਜੇ ਬੱਚੀ ਤੋਂ ਉਚਾਰਨ ਸਹੀ ਨਹੀਂ ਹੈ, ਜਿਵੇਂ ઞ ਞ ਅੱਖਰ ਜਾਂ ਨਾਣਾ ਅੱਖਰ ਥੋੜ੍ਹਾ ਜਿਹਾ ਘਾਟ ਹੈ। ਤੇ ਸਾਨੂੰ ਇੱਦਾਂ ਪ੍ਰਤੀਤ ਹੋਇਆ ਬਈ ਆਪਾਂ ਇੱਕ ਵਾਰੀ ਵੀਡੀਓ ਬਣਾਈਏ। ਆਓ ਆਪਾਂ ਇੱਕ ਵਾਰੀ ਬੱਚੀ ਤੋਂ ਜਿਹੜੀ 35 ਹੈ ਗੁਰਮੁਖੀ ਉਹ ਸਰਵਣ ਕਰੀਏ ਜੀ। ਬੋਲੋ ਬੇਟਾ।
ਊੜਾ।
ਹਾਂਜੀ।
ਆੜਾ।
ਐੜਾ।
ਐੜਾ। ਈੜੀ।
ਜੀ।
Ssa, ਹਾਹਾ, ਕੱਕਾ, ਖੱਖਾ, ਗੱਗਾ।
ਘੱਗਾ।
ਘੱਗਾ। ਨਈਆਂ।
ਇਹਨੂੰ ਕਹਿਣਾ ਬੇਟਾ ઞ।
ਨੰਗਾ।
ਕੋਈ ਗੱਲ ਨਹੀਂ, ਚਲੋ ਅੱਗੇ।
ਚੱਚਾ।
ਜੀ।
ਛੱਛਾ, ਜੱਜਾ, ਝੱਜਾ, ਨਈਆਂ।
ਇਹਨੂੰ ਕਹਿਣਾ ਞ।
ਨਈਆਂ।
ਠੀਕ ਹੈ, ਚਲੋ ਕੋਈ ਨਹੀਂ।
ਟੈਂਕਾ, ਠੱਠਾ, ਡੱਡਾ, ਢੱਡਾ, ਨਾਨਾ।
ਠੀਕ ਹੈ।
ਤੱਤਾ, ਥੱਥਾ, ਦੱਦਾ, ਢੱਡਾ, ਨੰਨਾ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਯਈਆ, ਰਾਰਾ, ਲੱਲਾ, ਵਾਵਾ, ੜਾੜਾ।
ਸੋ ਇਸ ਤਰ੍ਹਾਂ ਇਹਦਾ 35 ਦਾ ਉਚਾਰਨ ਹੁੰਦਾ ਹੈ। ਕੁਝ ਗਲਤੀਆਂ ਨੇ, ਜਿਵੇਂ ਆਮ ਤੌਰ ਤੇ ਆੜਾ ਪੜ੍ਹਾਇਆ ਜਾਂਦਾ ਸਾਨੂੰ ਤੇ ਉਹ ਟਕਸਾਲ ਦੇ ਵਿੱਚ ਐੜਾ ਉਚਾਰਨ ਕਰਨਾ। ਫਿਰ ਅੱਗੇ ਈੜੀ, Ssa, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਸਾਰਿਆਂ ਨਾਲੋਂ ਉਚਾਰਨ ਜਿਹੜਾ ਮਹਿੰਗਾ ਹੈ ઞ। ਅੱਗੇ ਆ ਗਿਆ ਞ। ਇਸੇ ਤਰ੍ਹਾਂ ਨਾਲਾ ਸ਼ਬਦ, ਲਾਲਾ ਸ਼ਬਦ, ਇਹ ਸਾਰੇ ਮਹਿੰਗੇ ਸ਼ਬਦ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਬੱਚੇ ਸਾਰੇ ਪੜ੍ਹਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਕੇ ਸਾਨੂੰ ਸਾਰਿਆਂ ਨੂੰ ਵਿੱਦਿਆ ਪੜ੍ਹਨ ਦੀ ਤੇ ਵਿੱਦਿਆ ਪੜ੍ਹਾਉਣ ਦੀ ਸੋਝੀ ਬਖਸ਼ਿਸ਼ ਕਰਕੇ ਨਿਵਾਜਣ। ਬੱਚੀ ਤੇ ਵੀ ਸਤਿਗੁਰੂ ਰਹਿਮਤ ਭਰਿਆ ਹੱਥ ਰੱਖਣ। ਭੁੱਲ ਚੁੱਕ ਦੀ ਖਿਮਾ ਜੀ, ਤੁਹਾਡੇ ਬੱਚੇ ਹਾਂ, ਅਸੀਸ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।